ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਮੌਜੂਦ ਹਾਂ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਜਿਹੜਾ ਚੋਣਾਂ ਦੇ ਰਿਜ਼ਲਟ ਨੂੰ ਲੈ ਕੇ ਇਕੱਤਰਤਾ ਹੋਈ ਆ, ਦੂਜੇ ਪਾਸੇ ਆਉਣ ਵਾਲੀ 20 ਤੇ 21 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਗੁਰਪ੍ਰੀਤ ਸਿੰਘ ਬਾਰੇਵਾਲੀਆ ਦੀ ਯਾਦ ਦੇ ਵਿੱਚ ਇੱਕ ਵੱਡਾ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ ਤੇ ਜਿੰਨੇ ਵੀ ਪ੍ਰਬੰਧਕ ਆ, ਚਾਹੇ ਸਵਰਨਾ ਧਾਲੀਵਾਲ ਆ ਤੇ ਬਾਈ ਧੰਮੀ, ਉਹ ਇੱਥੇ ਮੌਜੂਦ ਆ, ਬਿੱਟੂ ਸੈਦੋਕੇ, ਹੈਪੀ ਮੋਬਾਈਲਾਂ ਵਾਲੇ, ਜਿਹੜੇ ਰਮਨ ਬਾਂਸਲ ਦੇ ਨਾਮ ਨਾਲ ਵੀ ਜਾਣੇ ਜਾਂਦੇ ਆ, ਉਹਨਾਂ ਵੱਲੋਂ 20 21 ਤਰੀਕ ਨੂੰ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ ਖੇਡ ਪ੍ਰੇਮੀਆਂ ਦੇ ਲਈ। ਤੇ ਦੂਜੀ ਗੱਲ ਇਹ ਹੈ ਕਿ ਬਹੁਤ ਸਾਰੇ ਆਰਟਿਸਟ ਇੱਥੇ ਲੋਕਾਂ ਦਾ ਮਨੋਰੰਜਨ ਕਰਨ ਦੇ ਲਈ ਪਹੁੰਚ ਰਹੇ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਸਸਪੈਂਸ ਰੱਖੇ ਹੋਏ ਆ। ਸੋ ਜਿੰਨੇ ਵੀ ਦਰਸ਼ਕ ਮਿੱਤਰ ਦੇਖ ਰਹੇ ਆ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਖੇਡ ਪ੍ਰੇਮੀਆਂ ਦੇ ਜੋ ਮਨੋਰੰਜਨ ਦੇ ਲਈ ਇਹ 20 21 ਤਰੀਕ ਦਾ ਜਿਹੜਾ ਮੇਲਾ ਵੱਡੇ ਲੈਵਲ ਤੇ ਕਰਵਾਇਆ ਜਾਵੇ।
ਪਹਿਲਾਂ ਤਾਂ ਨਿਹਾਲ ਸਿੰਘ ਵਾਲਾ ਦੀ ਧਰਤੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਧੰਨਵਾਦ।
ਜਿਹੜਾ ਨਿਹਾਲ ਸਿੰਘ ਵਾਲਾ ਦੇ ਵਿੱਚ ਆਉਣ ਵਾਲਾ ਜਿਹੜਾ ਕਬੱਡੀ ਦਾ ਮਹਾਕੁੰਭ, ਕੀ ਕਹਿਣਾ ਚਾਹੋਗੇ?
ਬਾਈ ਜੀ, ਇਹ 20 ਤੇ 21 ਤਰੀਕ ਨੂੰ ਕਬੱਡੀ ਦਾ ਕੱਪ ਰੱਖਿਆ ਗਿਆ ਵਾ। ਇਹਦੇ ਵਿੱਚ 8 ਪੰਜਾਬ ਦੀਆਂ ਚੋਟੀ ਦੀਆਂ ਅਕੈਡਮੀਆਂ 21 ਤਰੀਕ ਨੂੰ ਖੇਲਣਗੀਆਂ। 20 ਤਰੀਕ ਨੂੰ ਆਪਣੇ ਪਿੰਡਵਾਰ, ਨਰੋਲ ਪਿੰਡਵਾਰ ਦੇ ਮੈਚ ਕਰਵਾਏ ਜਾਣਗੇ, ਜੋ ਕਿ ਪਿਛਲੇ ਸਾਲ ਵੀ ਤਰ੍ਹਾਂ ਵਧੀਆ ਹੋਇਆ ਸੀ। ਇਸ ਵਾਰ ਉਦੋਂ ਵੀ ਵਧੀਆ ਕੋਸ਼ਿਸ਼ ਆ ਵੀ ਅਸੀਂ ਜ਼ਿਆਦਾ ਵਧੀਆ ਕਰੀਏ। ਇਸ ਵਾਰ ਗੋਪੀ ਜਿਵੇਂ ਫਰੰਦੀਪੁਰੀ ਆ, ਹੋਰ ਵਧੀਆ ਵਧੀਆ ਪਲੇਅਰ ਆ ਜਿੰਨੇ, ਉਹ ਅਸੀਂ ਸਾਰੇ ਬੁਲਾ ਰਹੇ ਆ ਇੱਥੇ ਤੇ ਕੋਸ਼ਿਸ਼ ਹੋਊਗੀ ਵੀ ਵਧੀਆ ਹੀ ਮੇਲਾ ਹੋਊਗਾ ਜੀ।
ਜਿੰਨੇ ਕਬੱਡੀ ਨੂੰ ਪਿਆਰ ਕਰਨ ਵਾਲੇ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਆ ਉਹਨਾਂ ਨੂੰ, ਕੀ ਅਪੀਲ ਕਰਨੀ ਚਾਹੁੰਦੇ ਆ?
ਸੰਦੇਸ਼ ਇਹੀ ਹੈ ਜੀ, ਵੱਧ ਚੜ੍ਹ ਕੇ ਆਓ ਜੀ, ਮੇਲੇ ਦੀ ਰੌਣਕ ਵਧਾਓ। ਪ੍ਰਬੰਧ ਵਧੀਆ ਕੀਤੇ ਜਾਣਗੇ ਜੀ ਲੋਕਾਂ ਵਾਸਤੇ, ਜੋ ਵੀ ਅੱਜ ਦਰਸ਼ਕ ਆਉਣਗੇ।
ਦੇਖੋ ਜੀ, ਪਹਿਲਾਂ ਤਾਂ ਇਹੀ ਸੰਦੇਸ਼ ਆ ਜਿੰਨੇ ਵੀ ਕਬੱਡੀ ਪ੍ਰੇਮੀ ਆ ਜਾਂ ਜਿੰਨੇ ਵੀ ਇਸ ਮਾਂ ਖੇਡ ਨਾਲ ਜੁੜੇ ਹੋਏ ਆ, ਜਿਹੜੀਆਂ 2-3 ਹਫ਼ਤਿਆਂ ਦੇ ਵਿੱਚ ਪਿੱਛੇ ਜੇ ਘਟਨਾਵਾਂ ਵਾਪਰੀਆਂ ਨੇ, ਵੀ ਜਿੰਨੇ ਵੀ ਗਰੁੱਪ ਹੈਗੇ ਆ ਉਹਨਾਂ ਨੂੰ ਰਲ ਮਿਲ ਕੇ ਮਤਲਬ ਕਬੱਡੀ ਤੋਂ ਇਹ ਚੀਜ਼ਾਂ ਪਰੇ ਕਰਨੀਆਂ ਚਾਹੀਦੀਆਂ ਨੇ ਤੇ ਇਹਨੂੰ ਕਬੱਡੀ ਦੇ ਵਿੱਚ ਨਹੀਂ ਇਨਵੋਲਵ ਕਰਨਾ ਚਾਹੀਦਾ। ਜੋ ਵੀ ਕੁਛ ਰੰਜਿਸ਼ਾਂ ਹੈਗੀਆਂ ਆਪਣੀਆਂ ਬਾਹਰ ਕਰਨੀਆਂ ਚਾਹੀਦੀਆਂ ਇਹ ਸਾਰੀਆਂ। ਤੇ ਨਿਹਾਲ ਸਿੰਘ ਦਾ ਮੇਲਾ ਤੁਸੀਂ ਦੇਖਿਆ ਹੀ ਆ, ਪਿਛਲੇ 6-7 ਸਾਲਾਂ ਤੋਂ ਕਰਵਾਉਂਦੇ ਆ ਰਹੇ ਹਾਂ ਅਸੀਂ ਗੁਰਪ੍ਰੀਤ ਦੀ ਯਾਦ ਦੇ ਵਿੱਚ। ਤੇ ਇਸ ਵਾਰ ਇਹ ਮੇਲਾ 20 ਤੇ 21 ਦਸੰਬਰ ਨੂੰ ਹੋ ਰਿਹਾ। 20 ਨੂੰ ਜਿਹੜੇ ਪਿੰਡਵਾਰ ਮੈਚ ਹੋਣਗੇ ਤੇ 21 ਨੂੰ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ 8 ਟੀਮਾਂ ਆ ਰਹੀਆਂ ਨੇ ਤੇ ਵਧੀਆ ਪਲੇਅਰ ਹੋਣਗੇ। ਤੇ ਇਨਾਮ ਉਹਦੇ ਲਈ ਅਸੀਂ 2 ਲੱਖ ਤੇ 1.5 ਲੱਖ ਤੇ ਬੈਸਟਾਂ ਨੂੰ ਨੁਕਰੇ ਵਛੇਰੇ ਦਿੱਤੇ ਜਾਣਗੇ। ਤੇ ਦੂਜਾ ਜਿਹੜਾ ਹੈਗਾ ਆਪਣਾ ਪਿੰਡਵਾਰ ਜਿਹੜੇ ਮੁਕਾਬਲੇ ਹੋਣੇ ਆ, ਉਹਦੇ ਵਿੱਚ ਅਸੀਂ 32 ਟੀਮਾਂ ਕਰਾਂਗੇ ਤੇ ਪਹਿਲਾ ਦੂਜਾ ਇਨਾਮ 41 ਤੇ 31,000 ਤੇ ਬੈਸਟਾਂ ਨੂੰ 11-11 ਹਜ਼ਾਰ ਦਿੱਤਾ ਜਾਊਗਾ ਜੀ। ਜੋ ਵੀ ਆਪਣੀਆਂ ਸਰਕਾਰੀ ਮਹਿਕਮਿਆਂ ਤੋਂ ਜੋ ਵੀ ਪਰਮਿਸ਼ਨਾਂ ਚਾਹੀਦੀਆਂ ਹੁੰਦੀਆਂ ਵਾ, ਉਹ ਸਾਰੀਆਂ ਲੈ ਲਈ ਗਈਆਂ ਤੇ ਦਰਸ਼ਕਾਂ ਦੇ ਬੈਠਣ ਦਾ ਪੂਰਾ ਪ੍ਰਬੰਧ ਕੀਤਾ ਜਾਊਗਾ। ਤੇ ਨਾਲ ਹੀ ਆਪਣਾ ਜਿਹੜਾ ਜਿਹੜੀ ਕਮੇਟੀ ਆ ਇੱਥੋਂ ਦੀ, ਉਹਦਾ ਵੀ ਪੂਰਾ ਸਾਥ ਹੋਊਗਾ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਜੀ, 20 ਤੇ 21 ਦਸੰਬਰ ਨੂੰ ਨਿਹਾਲ ਸਿੰਘ ਵਾਲੇ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ। ਸਾਰੇ ਏਰੀਏ ਦੇ ਲੋਕਾਂ ਨੂੰ ਅਪੀਲ ਕਰਦੇ ਆ, ਵੱਧ ਚੜ੍ਹ ਕੇ ਆਓ। ਇੱਥੇ ਪੂਰਾ ਬੈਠਣ ਉੱਠਣ ਦਾ ਵਧੀਆ ਇੰਤਜ਼ਾਮ ਹੋਊਗਾ, ਹਰ ਚੀਜ਼ ਦਾ ਵਧੀਆ ਇੰਤਜ਼ਾਮ ਹੋਊਗਾ। ਕਬੱਡੀ ਦੇ ਪੂਰੇ ਸੋਹਣੇ ਮੈਚ ਹੋਣਗੇ। 20 ਤਰੀਕ ਨੂੰ ਨਰੋਲ ਦੀਆਂ ਟੀਮਾਂ ਖੇਡਣਗੀਆਂ ਜੀ, 21 ਤਰੀਕ ਨੂੰ ਅਕੈਡਮੀ ਖੇਡੂਗੀ ਪੰਜਾਬ ਐਸੋਸੀਏਸ਼ਨ ਦੀ ਜੀ। ਪੂਰੀਆਂ ਚੋਟੀ ਦੀਆਂ 8 ਟੀਮਾਂ ਖੇਡਣਗੀਆਂ ਜੀ। ਇੱਥੇ ਪੂਰੇ ਸੋਹਣੇ ਮੁਕਾਬਲੇ ਹੋਣਗੇ ਜੀ, ਪੂਰੇ ਸੋਹਣੇ ਪ੍ਰਬੰਧ ਹੋਣਗੇ। ਮੈਂ ਇਹੀ ਕਹੂੰਗਾ ਸਾਡੇ ਏਰੀਏ ਦੇ ਸਾਰੇ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਆਓ, ਸਾਡਾ ਸਾਥ ਦਿਓ, ਠੀਕ ਹੈ। ਤੁਹਾਡੇ ਵਾਸਤੇ ਇਹ ਟੂਰਨਾਮੈਂਟ ਕਰਾ ਰਹੇ ਆ, ਜੇ ਲੋਕ ਆਉਣਗੇ ਤਾਂ ਟੂਰਨਾਮੈਂਟ ਬਣਦਾ ਜੀ। ਸਾਰਿਆਂ ਨੂੰ ਅਪੀਲ ਆ, ਵੱਧ ਚੜ੍ਹ ਕੇ ਆਓ, ਵਧੀਆ ਪ੍ਰਬੰਧ ਹੋਣਗੇ, ਸਾਫ ਸੁਥਰਾ ਸਿਸਟਮ ਹੋਊਗਾ ਸਾਰਾ ਜੀ।
ਅਸੀਂ ਮੁੱਖ ਮਹਿਮਾਨ ਜਾਂ ਕਲਾਕਾਰਾਂ ਦੀ ਗੱਲ ਕਰੀਏ, ਕੌਣ ਕੌਣ ਪਹੁੰਚੇ?
ਦੇਖੋ ਜੀ, ਕਾਫੀ ਜਣੇ ਆ ਰਹੇ ਆ, ਇਹ ਦਰਸ਼ਕਾਂ ਨੂੰ ਸਰਪ੍ਰਾਈਜ਼ ਦੇਵਾਂਗੇ ਅਸੀਂ। ਤੁਸੀਂ ਆਓ ਤੇ ਦੇਖੋ, ਤੁਹਾਨੂੰ ਬਹੁਤ ਵਧੀਆ ਬੰਦੇ ਦੇਖਣ ਨੂੰ ਮਿਲਣਗੇ, ਬਹੁਤ ਵਧੀਆ ਕਲਾਕਾਰ ਆਉਣਗੇ। ਉਹ ਥੋੜਾ ਜਿਹਾ ਆਪਣਾ ਸਰਪ੍ਰਾਈਜ਼ ਰੱਖਿਆ ਵਾ ਜੀ।
ਖੇਡ ਪ੍ਰੇਮੀਆਂ ਦੇ ਮਨੋਰੰਜਨ ਦਾ, ਐਂਟਰਟੇਨਮੈਂਟ ਦਾ ਪੂਰਾ ਪ੍ਰਬੰਧ ਹੈ ਜੀ?
ਪੂਰਾ ਜੀ ਪੂਰਾ। ਜੇ ਆਉਣਗੇ ਦਰਸ਼ਕ, ਉਹਨਾਂ ਦਾ ਐਂਟਰਟੇਨਮੈਂਟ ਨਾ ਹੋਵੇ ਤਾਂ ਅਸੀਂ ਜ਼ਿੰਮੇਵਾਰ ਆ ਜੀ। ਪੂਰਾ ਵਧੀਆ ਟੂਰਨਾਮੈਂਟ ਕਰਾਵਾਂਗੇ ਜੀ, ਸਾਡਾ ਪੂਰਾ ਜ਼ੋਰ ਲੱਗਿਆ ਵਾ ਜੀ ਟੂਰਨਾਮੈਂਟ।
ਬਾਈ ਪ੍ਰਦੀਪ ਜੀ, ਪਹਿਲਾਂ ਤਾਂ ਤੁਹਾਡਾ ਰੀਅਲ ਫੈਕਟ ਦਾ ਬਹੁਤ ਬਹੁਤ ਧੰਨਵਾਦ, Jvs times ਦਾ ਬਹੁਤ ਬਹੁਤ ਧੰਨਵਾਦ। ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਨਿਹਾਲ ਸਿੰਘ ਵਾਲੇ ਦੇ ਵਿੱਚ ਬਾਈ ਗੁਰਪ੍ਰੀਤ ਬਾਰੇਵਾਲ ਦੀ ਯਾਦ ਦੇ ਵਿੱਚ ਬਹੁਤ ਵਧੀਆ ਖੇਡ ਕਬੱਡੀ ਕੱਪ ਕਰਵਾਇਆ ਜਾਂਦਾ। ਇਸ ਸਾਲ ਜਿਹੜਾ 20 ਤੇ 21 ਦਸੰਬਰ ਨੂੰ ਬਹੁਤ ਵਧੀਆ ਕਬੱਡੀ ਦਾ ਦੋਨੇ ਦਿਨ ਜਿਹੜਾ ਕਬੱਡੀ ਦਾ ਐਂਟਰਟੇਨਮੈਂਟ ਕਬੱਡੀ ਪ੍ਰੇਮੀ ਕਰਨਗੇ। 20 ਤਰੀਕ ਨੂੰ ਬਾਈ ਧਾਮੀ ਨੇ ਤੇ ਬਾਈ ਸਵਰਨੇ ਨੇ ਦੱਸਿਆਗਾ ਵੀ 20 ਤਰੀਕ ਨੂੰ ਜਿਹੜਾ ਮੇਲਾ ਹੈਗਾ ਉਹ ਨਰੋਲ ਕਬੱਡੀ ਦਾ ਤੇ ਸੀਮਤ ਟੀਮਾਂ ਐਂਟਰ ਕਰਕੇ ਆਪਾਂ ਟਾਈਮ ਸਿਰ ਉਹਦਾ ਮੁਕਾਬਲੇ ਜਿਹੜੇ ਫਾਈਨਲ ਕਰਵਾਵਾਂਗੇ। ਉਹਦਾ ਜਿਹੜਾ ਪ੍ਰਾਈਜ਼ ਆ 41,000 ਤੇ 31,000, ਬੈਸਟਾਂ ਨੂੰ 11-11,000 ਆ। ਤੇ 21 ਦਸੰਬਰ ਨੂੰ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਬੈਨਰ ਹੇਠ ਪੰਜਾਬ ਦੀਆਂ ਉੱਚ ਕੋਟੀ ਦੀਆਂ ਜਿਹੜੀਆਂ 8 ਟੀਮਾਂ ਔਰ ਮਾਝੇ ਮਾਲਵੇ ਦੁਆਬੇ ਦੇ ਪਲੇਅਰ ਬੁਲਾ ਕੇ ਟਾਈਮ ਸਿਰ ਕਬੱਡੀ ਕਰਾਈ ਜਾਣੀ ਹੈ। ਇਹ ਸਭ ਤੋਂ ਵੱਡਾ ਜਿਹੜਾ ਵਿਸ਼ੇਸ਼ ਉਪਰਾਲਾ ਬਾਈ ਮਨਦੀਪ ਧਾਮੀ ਸਹੌਲੀ ਆਸਟ੍ਰੇਲੀਆ, ਬਾਈ ਸਵਰਨ ਰਾਊ ਕੇ ਹਰ ਸਾਲ ਬਾਈ ਹੁਣੀ ਬਹੁਤ ਵਧੀਆ ਮੇਲਾ ਸ੍ਰੀ ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਨਿਹਾਲ ਸਿੰਘ ਵਾਲੇ ਦੇ ਵਿੱਚ ਕਰਾਉਂਦੇ ਆ। ਤੇ ਕਬੱਡੀ ਨੂੰ ਪਿਆਰ ਕਰਨ ਵਾਲੇ ਟਾਈਮ ਸਿਰ ਆਇਓ। ਤੇ ਪਹਿਲੀ ਵਾਰ ਹੁਣ ਆਪਾਂ ਦੇਖਦੇ ਹਾਂ 12-12 1-1 ਵੱਜਦੇ ਆ, ਸਮੇਂ ਸਿਰ ਦੋਨੇ ਦਿਨ ਟਾਈਮ ਆ ਜਿਹੜਾ ਉਹ ਸਹੀ, ਜਿਵੇਂ ਕਹਿੰਦੇ ਹੁੰਦੇ ਵੀ ਸ਼ਾਮ ਢਲਣ ਤੋਂ ਪਹਿਲਾਂ ਹੀ ਫਾਈਨਲ ਕਰਵਾ ਦਿੰਦੇ ਆ। ਤੇ ਕਬੱਡੀ ਜਿਹੜੇ 21 ਤਰੀਕ ਨੂੰ ਮੈਚ ਹੋਣੇ ਆ ਅਕੈਡਮੀਆਂ ਦੇ, ਉਹਨਾਂ ਦੇ ਬੈਸਟ ਖਿਡਾਰੀਆਂ ਨੂੰ ਵਧੀਆ ਨੁਕਰੇ ਵਛੇਰੇ ਦੇ ਕੇ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾਣਾ। 2 ਲੱਖ ਤੇ 1.5 ਲੱਖ ਪ੍ਰਾਈਜ਼ ਹੋਣਾ। ਦਰਸ਼ਕ ਵੀਰਾਂ ਦੇ ਬੈਠਣ ਦਾ ਪੂਰਾ ਵਧੀਆ ਪ੍ਰਬੰਧ ਹੋਣਾਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਬੱਡੀ ਦਾ ਐਂਟਰਟੇਨਮੈਂਟ ਕਰਨਗੇ। ਸਾਰੇ ਕਬੱਡੀ ਨੂੰ ਪਿਆਰ ਕਰਨ ਵਾਲੇ ਜ਼ਰੂਰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।